ਲਓ ਜੀ।
ਖੀਰੀ ਪੱਠਾ ਬਾਈ, ਸਾਰੀਆਂ ਖੀਰੀਆਂ ਨੇ। ਥਣ ਚੱਡੇ ਦੀ ਫੁੱਲ ਗਾਰੰਟੀ।
ਆਓ ਜੰਟੇ ਹੋ, ਠੀਕ ਹੈ। ਕਿਆ ਪੈਸਿਆਂ ਦੀ ਹੈ ਗੱਲ ਕਰੀ ਲੈਣੀ ਦੂਰੋਂ ਬੰਦਾ ਬੁਲਾਇਆ ਆ ਦਵਾ ਦੇਣਾ।
ਬੱਕਰਾ ਇਹ?
ਨਿਯਮ ਨਹੀਂ ਹੈ।
ਬੱਕਰੀ ਆ ਬੱਕਰੀ, ਮੇਮਣੀ ਆ, ਪੱਠੀ ਆ।
ਪੱਠ।
ਦੱਸੋ ਜੀ। ਹੈ ਜੀ।
ਲੈਣ ਦੇਣ ਵਾਲੀ ਗੱਲ ਕਰਨੇ 15,000।
ਨਾ, ਫੇਰ ਤਾਂ ਕਿੱਥੇ ਜ਼ਿਆਦਾ ਮੁੱਲ ਹੈ। ਚਲੋ ਜੀ, ਫਿਰ ਉਧਰ ਦੇਖ ਲਾਂਗੇ। ਬਾਹਲਾ ਹੈ ਭਾਈ।
ਕੋਈ ਗੱਲ ਨਹੀਂ ਬਾਈ, ਚਾਹ ਪਾਣੀ ਪੀਓ ਸਾਰੇ ਭਰਾਵਾਂ ਦਾ। ਨਹੀਂ ਮੇਲਾ ਗੇਲਾ ਵਾ।
ਓਏ ਜਲਦੀ ਸਾਹਿਬ ਸਾਹਿਬ ਦੇ ਦੇ ਯਾਰ, ਸਾਨੂੰ ਮੁੱਕਦਾ ਹੀ
ਦੱਸ ਕੁਝ ਫੁੱਟੇਗਾ ਵੀ ਫੇਰ ਹੀ ਆ।
ਤਾਂ ਨਾ ਕੋਈ ਮੰਗਣਾ ਬੰਦਾ ਆਇਆ ਤਾਂ ਕੋਈ ਮੰਗੀ।
ਇਹ ਤੇਰੇ ਬਾਰੇ ਚ ਨਹੀਂ ਹੋਣੀ ਬਈ, ਤੂੰ ਬੰਦਾ ਗਰੀਬ ਹੈ।
ਕੋਈ ਹੋਰ ਲਾ ਲਾ ਕੋਈ ਲੱਗੀ ਮੋਟੀ।
ਹੈਗਾ ਬਾਈ ਕੋਲ ਕਾਲਾ ਸਾਹ।
ਹੋਊਗਾ ਬਾਈ, ਦੇਖ ਲਓ।
ਮੈਂ ਲੈਣੇ ਨੇ ਦੋ ਤਿੰਨ ਵੀਰੇ, ਕਾਲੇ ਸਾਹ ਹੋਣ।
ਜ਼ਰੂਰ ਮਿਲਣਗੇ ਜੀ। ਬੱਕਰੀ ਬਹੁਤ ਆ ਗਈ, ਮੇਮਣਾ ਦਾ ਕੀ ਤੋੜਾ ਬਾਈ ਤੈਨੂੰ? ਕਿਸੇ ਲਈ ਤਾਂ ਮਿਲੂਗਾ ਹੀ। ਹਰ ਮੋਇਆ 2 ਮਿੰਟ ਮੇਮਣੇ
ਨਜ਼ਾਰੇ ਲਓ ਜੀ, ਨਜ਼ਾਰੇ।
ਇਹਦਾ
ਕੀ ਤੋਈ?
ਉਹ ਮੁੰਡੇ ਜਵਾਕ ਵਾਲੇ ਤੋਂ
ਇਹ ਮੰਗਦਾ ਸੀ ਬਰਬਰੀ, ਸੁਣ ਲੈ।
ਕਿਹੜੀ ਬਰਬਰੀ ਮੰਗੀ ਤੂੰ?
ਬਰਬਰੀ ਨਹੀਂ ਮੰਗੀ ਸੀ ਅਸੀਂ ਤਾਂ ਇਹਦਾ ਪੁੱਛ ਕੇ ਗਏ।
ਮੈਂ ਕਿਹਾ 5000 ਦੀ ਲੈ ਜਾ ਯਾਰ, ਤੂੰ ਗਰੀਬ ਬੰਦਾ ਵਾ, ਲੈ ਜਾ, ਕੋਈ ਗੱਲ ਨਹੀਂ ਯਾਰ, ਨਾ ਪੱਟੇ ਸੀ ਫੇਰ ਕੀ ਆ।
ਹਾਂ,
ਬਰਬਰੀ ਤਾਂ ਲੈਣੀ ਨਹੀਂ ਬਾਈ।
ਸ਼ੌਂਕ ਪੂਰਾ ਕਰਨਾ ਹੁਣ ਤੈਨੂੰ ਵੀ ਪਤਾ ਇਹੋ ਜਿਹੀ ਬੱਕਰੀ ਕੌਣ ਇਹਨੂੰ ਦੇ ਦੂ 10,000 ਦੀ, ਇਹ ਮੰਗਦਾ 10,000।
ਉਹ ਤਾਂ ਕਹਿੰਦਾ ਮੈਨੂੰ 4.45 ਦੀ 5 ਦੀ ਦਵਾ, ਸਾਨੂੰ ਆ ਕਹਿ ਕੇ ਲਿਆਇਆ ਉੱਥੋਂ ਮੈਨੂੰ ਔਰ ਮਿੱਠੂ ਨੂੰ।
ਤੇ ਦਵਾ ਹੁਣ ਇਹਨੂੰ ਕਿਹੜੀ ਇੱਥੇ 445 ਵਾਲੀ।
ਹੁਣ ਭਈ ਇਹ ਤਾਂ ਕਹਿੰਦਾ 4.45 ਵਾਲੀ ਕੋਈ। ਤੂੰ ਖਹਿੜਾ ਛੱਡ ਦੇ, ਰੋਟੀ ਤੋਂ ਖਾਇਆ ਪਾਣੀ ਪੂਣੀ ਪੀਆ, ਠੰਡੇ ਹੋਏ ਅੱਜ ਛੱਡ ਦੇ।
ਆਇਆ ਫਿਰ।
ਇਹਨੂੰ ਉਹ ਕਿਹਾ ਸੀ, ਅਸੀਂ ਉਹ ਕਹਿੰਦੇ ਤੇਰੇ ਪੜਤੇ ਚ ਆ।
ਸਾਨੂੰ ਕੋਈ ਸੱਪ ਕੱਢ ਲੈਣ ਦੇ ਹਜੇ, ਤੈਨੂੰ ਜਦੇ ਦੱਸਾਂਗੇ ਵੀ ਆ ਜਾ
ਕੋਈ ਕੋਈ
ਹਾਂ, ਫਿਰ ਤਾਂ ਵਾ ਇਹਦੇ ਪਟਾਰੀਆਂ ਦਾ ਫਣ ਬਾਹਰ ਨਹੀਂ ਆਉਂਦੇ।
ਕੀਲਤਾ। ਗੱਲ ਮੰਨ ਲੈ ਤੂੰ ਸਾਡੀ।
ਲੈ ਰਾਜੂ,
ਹੈਂ,
ਥਾਂ ਫੋਨੇ ਕਿਵੇਂ ਨੇ?
ਐਂ ਕਹੀਂ ਤੂੰ ਵੀ ਡਾਕਟਰ ਲਵਾਰੇ ਇੱਕ ਪੱਠ ਹੋਰ ਲੈਣੀ ਆ।
ਜਾ।
ਆ ਜਾ ਬਈ।
ਪੱਠ ਲਈ ਇੱਧਰ। ਇੱਥੇ ਆਇਆ ਵੀ ਨੂੰ ਸੋਹਣਾ ਮਾਰੀ ਜਾਂਦਾ ਹੈ।
ਕਿਤੇ ਮੈਥੋਂ ਹੋਰ ਇਹਨਾਂ ਕੁਛ ਲਿਕੜ ਜੇ, ਡਾਕਟਰ ਦੇ ਬਾਰੇ ਕਹਿੰਦਾ ਢਾਉਂਦਾ ਗਹਾਰੇ।
ਨਹੀਂ ਨਿਕਲਣਾ, ਇਹ
ਕਰਾ ਦੋ, ਕੋਈ ਗੱਲ ਨਹੀਂ।
ਕੁਛ ਨਹੀਂ ਨਿਕਲਦਾ।
ਬਾਈ ਜੀ ਹੱਥਾਂ ਚੈੱਕ ਕਰੋ ਜੀ, ਪਸੰਦ ਪਸੰਦ ਹੈ ਬੱਟ
ਕਰ ਲੈ। ਕਰ ਲੈ, ਜੋੜੀ ਬਣ ਜੂ।
ਨਹੀਂ ਵੀਰੇ, ਐ ਨਹੀਂ, ਜੇ ਤੇਰੇ ਮਨ ਨੂੰ ਚੰਗੀ ਲੱਗਦੀ ਹੈ ਤਾਂ ਥਣ ਚੈੱਕ ਕਰ ਇਹਦੇ ਓਏ, ਸੂ ਚੈੱਕ ਕਰ, ਕਈ ਵਾਰੀ ਖੁਸਰੀਆਂ ਨਿਕਲ ਜਾਂਦੀਆਂ ਨੇ।
ਕਰ ਲੈ। ਜਮਾ
ਨਾ ਰੁਪਈਏ ਲਾਉਣੇ ਨੇ, ਸਭ ਚੀਜ਼ਾਂ ਨੋਟ ਕਰ।
ਇੱਕ ਦੀ ਰਿਪੋਰਟ ਹੈ ਜਮਾ ਦੇਖੀ ਬਾਬੇ ਪਿੱਛੇ ਵੀ ਮਾਰੋ।
ਹਾਂਜੀ ਹਾਂਜੀ, ਸਭ ਚੀਜ਼ਾਂ ਨੋਟ ਕਰਨ ਦਾ ਆਪਣਾ ਹੱਕ ਹੈ।
ਕਰੋ ਜੀ ਕਰੋ।
ਕੱਲ ਨੂੰ ਗਲ ਚ ਪਾ ਲੂ ਅਗਲਾ ਆਪਣੇ
ਹਾਂ,
ਬਈ ਥਣ ਵੀ ਸਹੀ ਨੇ, ਮਗਰ ਸੂ ਸਹੀ ਹੈ।
ਰੱਸਾ, ਕਿਉਂ ਜੀ? ਬਸ ਸਹੀ ਹੈ, ਠੀਕ ਹੈ।
ਲੱਸੀ ਜ਼ਰੂਰ ਆ ਭਾਈ।
ਇਹ ਥੋੜੀ ਆ 2 ਰੁਪਏ ਜੇਬ ਚ ਪਾਏ ਚੱਲ ਮੇਰੇ ਭਾਈ ਕਹਾ।
ਆ ਬਾਟਾ।
ਹਾਂ ਹਾਂ, ਥੋੜੀ ਵੱਢਣਾ। ਸਤਿ ਸ੍ਰੀ ਅਕਾਲ ਬਾਬਾ ਜੀ, ਜੀ ਆਇਆਂ ਨੂੰ, ਧੰਨਵਾਦ।
ਹਸਰੀ।
ਲੈ ਬਾਈ,
ਆਗਾ ਵੀ ਮੋਰੇ ਆ ਜਾ।
ਇਹ ਜੀ ਡਾਕਟਰ ਹਲਵਾਰਾ ਲੈਂਦਾ ਮੰਡੀ ਵਿੱਚ ਨਜ਼ਾਰਾ,
ਹਾਂ।
ਬੰਦਾ ਬਹੁਤ ਵਿਚਾਰਾ ਤੇ ਢਾਉਂਦਾ ਫਿਰੇ ਗਹਾਰਾ।
ਚਾਰਾ ਸਹਾਰਾ।
ਮਾਣ ਕਰਦੇ ਆ ਤੇਰਾ ਸਾਰਾ।
ਵਾਹ ਜੀ ਵਾਹ, ਧੰਨਵਾਦ। ਤੇ ਇਹਦੇ ਲਵੇ ਅਸੀਂ ਦੂਸਰੀ ਵਾਰ ਪੱਠ ਲੈਣ ਆਏ ਆ। ਇੱਕ ਪੱਠ ਬਾਈ ਨੂੰ ਦਵਾਤੀ, ਜਿਹੜਾ ਕਿ ਸ਼ਾਹਕੋਟ ਤੋਂ ਆਇਆ ਸਰਦਾਰ, ਕਿਸਾਨ ਧਰਨੇ ਦਾ ਜਥੇਦਾਰ। ਕਿਉਂ ਜੀ?
ਬਿਲਕੁਲ ਜੀ ਬਿਲਕੁਲ।
ਹਾਂਜੀ, ਵਧੀਆ ਬੰਦਾ ਵਿਚਾਰਾ, ਉਹਨੇ ਆਪਣੇ ਤੇ ਮਾਨ ਕਰਿਆ ਤੇ ਹੁਣ ਮਾਨ ਕਰਕੇ ਤੇਰੇ ਲਵੇ ਦੁਬਾਰੇ ਆ ਗਏ।
ਕੋਈ ਗੱਲ ਨਹੀਂ।
ਪੱਠਾਂ ਵਾਲਾ ਤਾਂ ਗੈਲ ਵੀ ਖੜਾ, ਕਹਿੰਦਾ ਆ ਜਾ ਬਾਈ ਮੈਂ ਤੰਨਾ, ਪਰ ਮੈਂ ਆਖਿਆ ਵੀ ਨਾ ਜੋੜੀਏ ਲੈ ਲਓ, ਉੱਥੋਂ ਜੀ ਲੱਗਿਆ ਰਹੂਗਾ।
ਜੀ ਆਇਆਂ ਨੂੰ। ਨਹੀਂ ਨਹੀਂ, ਕੋਈ ਗੱਲ ਨਹੀਂ।
ਸਾਰੀਆਂ ਗੱਲਾਂ ਛੱਡ, ਕਰਦੇ ਸਾਡਾ ਹੱਲ। 9000 ਦੀ ਦੇ।
ਕਿਹੜੀ ਪੱਠ?
ਆਹੜੇ
ਧੱਕਾ ਨਾ ਕਰੀ ਜਾ, ਚੁੱਪ ਕਰ ਜਾ ਤੂੰ।
ਤੂੰ ਬੱਗੇ ਖੜ ਜਾ ਬਿੱਲੇ, 2 ਮਿੰਟ ਖੜ ਜਾ ਭਾਈ।
ਦੱਸ ਫਿਰ,
ਆ ਪੱਠਾ ਸਾਡੀ।
ਤੇਰੇ ਬਾਹਰੀ ਗੱਲ ਨਹੀਂ ਅੱਜ ਮੇਰਾ
ਦੱਸ ਤੂੰ ਬੋਲ ਯਾਰ ਹੁਣ ਉੱਥੇ।
ਇਹ ਮੇਲੇ 'ਚ ਤੇਰੇ ਵਾਸਤੇ ਨਹੀਂ ਸਾਰਾ ਦਿਨ ਬੋਲਣਾ।
ਤੜਕੇ ਤਰ ਦੇ ਸੀ ਬਣੀ ਜਾਂਦਾ, ਇਹ ਬੋਲਿਆ ਜਾਂਦਾ।
ਹਾਂ, ਫੇਰ ਬੋਲਿਆ ਜਾਂਦਾ।
ਹਾਂ ਦੱਸੋ ਜੀ।
ਹੁਕਮ ਕਰ, ਰੱਜ ਕੇ ਸਮਾਰ ਕੇ ਕਰ ਹੁਕਮ, ਐ ਨਾ ਧੱਕਾ ਨਾ
ਇੰਨਾ ਧੱਕਾ
ਨਾ ਉੱਥੇ ਨਹੀਂ ਚੱਲਣੀ, ਜਿੱਥੇ ਤੂੰ ਕਹਿੰਦਾ ਉੱਥੇ ਮਿੱਠੂ ਚੱਲ।
ਕਰ।
ਨਾ ਨਾ ਚਾਹਦੀ।
ਉਹਨੇ ਆਪਣੇ ਤੇ ਜਦ ਵਿਸ਼ਵਾਸ ਹੀ ਕਰ ਲਿਆ ਯਾਰ, ਹੋਰ ਕਿਸੇ ਉੱਤੋਂ ਦੀ ਕੀ ਹੈ।
ਇੱਕ ਮਿੰਟ ਜਦੋਂ ਮੈਂ ਕਿਸੇ ਨੂੰ ਮਿਲਦਾ ਨਾ ਕਰਦਾ ਬੋਲ ਜੀ ਯਾਰ, ਦੇਣੇ ਨੂੰ ਦੇ ਦੂਗਾ, ਨਹੀਂ ਇਹਦੀ ਮਰਜ਼ੀ ਨਾ ਦੇਵੇ ਯਾਰ। ਕਹਿੰਦਾ ਕੁਛ ਯਾਰ।
ਪੰਜਾ
ਹਾਂ, ਜਾਂਦੀ ਪੰਜਾ ਪਊਗਾ ਭਾਈ।
ਕੋਈ ਚੱਕਰ ਨਹੀਂ ਬਾਈ।
ਜੇ ਪੰਜਾ ਨਹੀਂ ਵੱਧ ਕੇ ਨਹੀਂ, ਉਹ ਪਈ ਤੇ 10,000 ਦੀ, ਇਹ ਪਊਗੀ ਤੈਨੂੰ 10,500 ਦੀ ਗੱਲ।
ਵੱਧ ਕੇ ਨਾ ਬੋਲੀ
ਨਹੀਂ ਯਾਰ, ਐ ਨਾ ਕਰ।
ਜੇ ਪੈਸੇ ਫੜ ਲੈ।
ਬਸ
ਹਾਂ
ਐ ਨਹੀਂ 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 ਨਹੀਂ।
ਨਾ, ਫਿਰ ਤੇਰੀ ਮਰਜ਼ੀ ਹੈ। ਇਹਦਾ ਤੱਤਾ ਚੱਲ ਗਿਆ,
ਹਾਂ ਹਾਂ
ਚੱਲ ਉਹ ਕੋਈ
ਮੈਂ 9.5 ਤੇ ਖੜਾ ਸੀ, ਉਹ
ਹਾਂ,
ਨਹੀਂ ਆ, ਮੇਰੀ ਗੱਲ ਸੁਣ ਇੱਕ ਮਿੰਟ,
ਮਰਜ਼ੀ ਤੇਰੀ ਹੈ। ਨਾ ਹੁਣ ਨਹੀਂ
ਬਸ ਠੀਕ ਹੈ ਜੀ।
ਮੇਰੀ ਗੱਲ ਸੁਣ। ਮੈਂ ਦੇਖ ਬਾਈ, ਤੇਰਾ ਪਹਿਲਾਂ ਵੀ ਮਾਣ ਕਰਕੇ ਤੋਰਿਆ, ਤੈਨੂੰ ਭੱਜਣ ਹੁਣ ਵੀ ਨਹੀਂ ਦੇਣਾ ਮੈਂ ਭੱਜਣ ਤੈਨੂੰ ਮੈਂ ਹੁਣ।
ਡਾਕਟਰ ਤੇਰੀ ਇੱਜ਼ਤ ਕਰ। ਹੁਣ ਵੀ ਕਰਾਵਾਂਗੇ, ਹੁਣ ਵੀ ਕਰਾਵਾਂਗੇ,
ਜੇ ਤੂੰ 4 ਵਜੇ ਦਾ ਸਰੀਰ ਬੰਨਣ ਲੱਗਿਆ, ਅਸੀਂ ਵੀ 2:30 ਵਜੇ ਦੇ ਲੱਗੇ ਹੋਏ ਆ।
ਹੁਣ ਯਾਰ ਕੀ ਹੋ ਗਿਆ?
ਹੁਣ ਵੀ ਕਰਾਵਾਂਗੇ ਮਾਨ ਤੇਥੋਂ।
ਹਾਂ, ਆ ਦੇ ਲੈ ਪੂਛਾਂ, ਆ ਦੇ ਲੈ
ਹੁਣ ਨਹੀਂ ਕਰਾਉਣਾ। ਠੀਕ ਹੈ ਫਿਰ ਗੱਲ ਉਹਦੀ।
ਹੈਂ, ਮਾਨ ਤੇਥੋਂ ਹੁਣ ਵੀ ਕਰਾਵਾਂਗੇ।
ਆ ਪੂਛਾਂ ਦੇਖ, ਸੇਬ ਵਾਲੇ ਬੁਰਸ਼ ਵਰਗੀਆਂ ਬਣਾਈਆਂ ਪਈਆਂ।
ਉਹ ਕੋਈ ਨਹੀਂ, ਫਿਰ ਤੇਰਾ ਮਾਲਾ ਬਣਾਉਣੀ ਨੇ ਭਾਈ।
ਚੱਲ ਪੂਛਾਂ ਤਾਂ ਜੇ ਮੁੰਨੇਗਾ ਤਾਂ ਹੀ ਵਿਕਣਗੀਆਂ।
ਆਈ ਹਾਂ, ਕਰ ਹੁਕਮ ਕਰ ਥੋੜਾ ਹੋ।
ਹੈਂ, ਜੇ ਖੱਤ ਕੱਢੇਗਾ ਦਾੜੀ ਚੋਂ ਤਾਂ ਹੀ ਤੈਨੂੰ ਕੋਈ ਪਸੰਦ ਕਰੂ, ਕਿ ਤੈਨੂੰ ਕਿਹੜਾ ਪਸੰਦ ਕਰੂ ਏ? ਕਿਉਂ ਜੀ?
ਫੜਾ ਪੈਸੇ ਯਾਰ, ਕੋਈ ਗੱਲ ਨਹੀਂ, ਜਿੰਨੇ ਮੈਂ ਕਹਦਾ ਫੜਾ ਦੇ, ਫੜਾ ਦੇ।
ਹੈਂ, ਆ ਲੈ, ਉਹ ਤੂੰ ਤਾਂ ਬਾਹਲਾ ਹੋ ਚੱਲ ਗਿਆ, ਅਗਲੇ ਨੂੰ ਪੁੱਛ ਲੈਣ ਦੇ ਬਈ ਕਿੱਥੇ ਆ।
ਉਹ ਉਹ ਪੁੱਛਣਾ
ਬਾਈ। ਆ ਬਾਈ ਨੇ ਮਕਾਤੀ, ਕਹਿੰਦਾ 10,500। ਖੁਸ਼ ਹੈ ਤੂੰ? ਜਾ ਭਾਈ ਮਾਰ ਦੇ ਥਾਪੀ, ਹੋ ਗਈ 10,500। ਖੁਸ਼ ਹੈ?
ਪਰ ਫਿਰ ਬੜਾ ਪਰ ਹੋਈ।
ਖੁਸ਼ ਹੈ?
ਓਏ ਓਏ, ਤੂੰ ਕਹੀਂ ਬੇਟੇ ਮੰਡੀ ਲੈ ਗਈ। ਇਹ ਮੇਲਾ ਹੈ,
ਇਹ ਮੇਲਾ ਹੈ।
ਹਾਂ,
ਪੱਠ ਦਿਖਾ ਦੇ। ਇਹ ਮੇਲਾ ਹੈ।
ਆ ਪੱਠ ਖੋਲ ਦਿਆਂ ਬਾਈ।
ਦਿਖਾ ਦੋ ਪੱਠ। ਭੈਣ ਦਾ।
ਪੜ ਰਖਾ।
ਭਾਈ ਚੌੜਾ ਹੋ ਕੇ।
ਮੈਡਮ ਤੁਸੀਂ ਆਪਣੇ
ਸੌਦੇ ਤਾਂ ਮੈਂ ਇਕੱਲੇ ਵੀ ਕਰਾਉਂਦਾ। ਮਿੱਠੂ ਬਾਈ ਕਹਿੰਦਾ ਬਈ ਨਾ ਆਪਾਂ ਰਲ ਮਿਲ ਕੇ, ਮੈਂ ਕਿਹਾ ਚੰਗਾ ਰਲ ਮਿਲ ਕੇ ਰੋ।
ਦੁੱਧ ਵੀ ਇੱਥੇ ਖੜੀ ਆ, ਦੋਨੇ ਇਕੱਠੀਆਂ।
ਸਾਨੂੰ ਕਿਹੜਾ ਬੋਲਦਾ ਉਹ ਸੱਪ ਦਾ ਮੁੱਦੀ ਆ।
ਸਹੀ ਹੈ, ਸਹੀ ਹੈ, ਸਹੀ ਹੈ, ਲਿਆ ਲਿਆ ਲਿਆ, ਸਹੀ ਹੈ। ਬਿੱਲੀ ਅੱਖ ਹੈ।
ਇਹ ਕਹਿੰਦੇ ਬਾਬਾ ਫਾਪੀ
ਪਾ ਦੇ ਜੀ।
ਅੱਛਾ ਪੈ ਗਏ
ਹਾਂਜੀ, ਪੈ ਗਏ ਜੀ।
ਆਸ ਨਹੀਂ।
ਦੱਸੋ ਜੀ।
ਕੱਚੀ ਗੱਲ ਮੈਂ ਕਰਦਾ ਨਹੀਂ ਵੀ 100 200 ਪਾਉਂਗਾ। ਆ ਲੈ ਪੂਰੀ 9000 ਦੀ ਹੋ ਗਈ। ਕੱਚੀਆਂ ਗੱਲਾਂ ਨਹੀਂ ਕਰੀਆਂ, ਰੱਖ ਲੈ।
ਉਹ ਰੱਖਿਆ ਪੈਸੇ ਹੋ ਗਏ ਬਈ, ਹੁਣ ਤੇਰੀ ਮਰਜ਼ੀ ਆ।
ਆ ਚਲੀਏ, ਬਸ ਤੇਰੀ ਮਰਜ਼ੀ, ਆ ਚਲੀਏ। ਕੋਈ ਨਾ ਨਾ ਯਾਰ, ਮੈਂ ਕੱਚੀ 8.5 ਨਹੀਂ ਲਾਇਆ, ਮੈਂ ਨੌ ਹੀ ਕਰਤਾ।
ਮਾਂ ਰੱਖੋ ਵਿੱਚ ਮੈਂ ਰੱਖੀ ਜਾਣਾ।
ਨਾ ਨਹੀਂ ਹੁੰਦਾ, ਨਹੀਂ ਹੁੰਦਾ।
ਓਏ
ਬੰਦੇ ਮਾਨ ਕਰਕੇ ਆਏ ਨੇ। ਉਹ ਕਹਿੰਦਾ ਬਈ ਸਾਨੂੰ 6-7 ਦੀ ਲੈ ਦੇ, ਉੱਥੋਂ ਕਹਿ ਕੇ ਤੁਰੇ ਨੇ
ਭਾਈ, ਸਾਡਾ ਵੀ ਮਾਣ ਰੱਖ। ਉਹ ਭਰਾਵਾ, ਸਾਡਾ ਵੀ ਮਾਣ ਰੱਖ, ਅਸੀਂ ਵੀ ਆਏ ਆ।
ਵੀਰੇ, ਉੱਥੋਂ ਕਹਿ ਕੇ ਤੁਰੇ ਨੇ ਵੀ ਇਦੂੰ ਵੱਧ ਗੁੰਜਾਇਸ਼ ਨਹੀਂ ਸਾਡੇ 'ਚ, ਤੇਰੀ ਇਮਾਨਦਾਰੀ। ਅਸੀਂ ਕਹਿੰਦਾ ਕਿਸੇ ਨਾਲ ਮੱਥਾ ਨਹੀਂ ਮਾਰਨਾ,
ਸਾਡਾ ਵੀ ਗਲਾ ਲਾਦਾ ਘੁੱਟ।
ਗਲਾ ਨਹੀਂ ਘੁੱਟਦੇ ਅਸੀਂ,
ਉਹ ਐ ਕਰ, ਕਿੰਨੇ ਦਾ ਕਿੰਨੇ ਕਿੰਨੇ ਦਾ ਇਹਨੇ
ਮੇਰੇ ਜਵਾਕਾਂ ਵਰਗੇ ਆ।
ਗਲਾ ਨਹੀਂ ਘੁੱਟਦਾ।
ਕਿੰਨੇ ਦਾ ਇਹਨੇ
ਪੂਰਾ 9000 ਲਾਤਾ ਮੈਨੇ।
ਬਾਗਾ ਬਾਈ ਉਹ ਕਿੱਥੇ ਨੇ?
ਐ ਥੋੜੀ ਅਗਲੇ ਨੂੰ ਆਪਾਂ ਵਿਸ਼ਵਾਸ ਤੇ ਮਰਵਾਉਣਾ ਯਾਰ।
ਹੁਣ ਤੂੰ ਮਾੜਾ ਮੋਟਾ ਕਰਦੇ ਕਹਾਂ
ਸੁਣ
ਅਸੀਂ ਖੜੇ ਆ, ਅਸੀਂ ਨਾ ਸਾਨੂੰ ਕੁਛ ਨਹੀਂ ਪਤਾ ਇਹਦੇ ਬਾਰੇ। ਅਸੀਂ ਰਾਜੂ ਤੇ ਭਰੋਸਾ ਕਰਕੇ ਆਏ ਆ। ਰਾਜੂ ਸਾਨੂੰ ਮਿੱਟੀ ਲੈ ਦੇ, ਰਾਜੂ ਲੈ ਦੇ।
ਨਹੀਂ ਨਹੀਂ, ਠੀਕ ਆ ਬਾਈ, ਠੀਕ ਆ।
ਉਹ ਠੀਕ ਆ ਫਿਰ,
ਗੱਲ ਮੁੱਕ ਗਈ, ਠੀਕ ਨਹੀਂ ਵੀਰੇ?
ਨਹੀਂ, ਠੀਕ।
ਜਾਂ ਹੁਣ ਤੂੰ ਪੱਠ ਦੇਣੀ ਹੈ
ਗੱਲ ਮੁੱਕਦੀ ਮੁਕਾ ਲੈ, ਪੈਸੇ ਝੋਲੀ ਵਿੱਚ ਪਾ ਲੈ।
ਜਾਂ 9.5 ਦੀ ਪੱਠ ਪਾ ਜੇ ਪਾਉਣੀ ਯਾਰ। ਨਾ ਨਾ, 9.5 ਦੀ ਨਾ, 9.5 ਦੀ,
11,000 ਦੀ ਪੱਠ ਲੈ ਜਾ, ਜਾ ਜਾ। ਕਹਿਦਾ 11,000 ਦੀ ਪੱਠ ਲੈ ਜਾ ਹੁਣ।
ਜੋ ਮਿੱਠੂ ਨੇ ਕਹਿਤੀ, ਮਿੱਠੂ ਨੇ ਕਹਿਤੀ
9.5 ਦੀ ਪੱਠ ਪਾ ਯਾਰ। ਹਾਂ,
ਬਾਈ ਯਾਰ, ਇਹਦਾ ਮਾਣ ਕਰਦਾ, ਆਪਣੇ ਤੰਬੂ ਚ ਆਇਆ, ਇਹਦਾ ਮਾਣ ਕਰਦਾ, ਲੈ ਜਾ।
ਉਹ ਤੂੰ ਮਾਨ ਹੜਾ ਵੀ ਕਰ ਯਾਰ ਹੁਣ ਯਾਰ ਤੂੰ ਉਹ ਮਿੱਠੂ ਆਪਦੀ ਗੱਲ
ਕੋਈ ਨਹੀਂ, ਹੁਣ 1000 1500 ਦੀ ਖਾਤਰ ਕੀ ਹੁੰਦਾ
ਉਹ ਦੇ ਦੇ
ਟਰੈਕਟਰ ਦੇ ਦੇ।
ਦੇ ਦੇ, ਮਾਨ ਨਾ ਕਰ, ਤੋੜ ਯਾਰ।
ਨਾ ਯਾਰ, 10,000 ਨੂੰ ਕਿੱਥੇ ਟਿਕਾਣਾ ਭਲਾ, ਉਹ ਕੀ ਕਹਿਣਗੇ ਆਪਾਂ ਨੂੰ।
ਨਾ 10 ਨੂੰ ਮਾਰੇ ਜਾਣਗੇ ਯਾਰ। ਉਹ ਦੇ ਦੇ ਬਾਈ ਯਾਰ, ਤੂੰ ਦੇ ਦੇ, ਨਾ ਮੋੜ,
ਨਾ ਗਲਤ ਗੱਲ ਨਹੀਂ, ਇੰਨਾ ਨਾ ਮਾਰੋ, ਨਵਾਂ ਬੰਦਾ ਹੈ।
ਉਹ ਨਾ ਮੋੜ।
ਵੀਰੇ।
ਓਏ ਨਵਾਂ ਬੰਦਾ ਹੈ ਉਹ।
ਮੇਰੀ ਗੱਲ ਸੁਣ, ਨਵਾਂ ਬੰਦਾ, ਪੱਠ ਲੈ ਜਾ ਜੇ ਲੈ ਜਾਣੀ ਆ, ਨਹੀਂ ਮਰਜ਼ੀ ਆ ਤੇਰੇ ਵਾਸਤੇ। ਤੂੰ ਤੰਬੂ ਚ ਆਇਆ, ਤੇਰਾ ਧੰਨਵਾਦ। 10,000 ਦੀ ਪੱਠ ਲੈ ਜਾ, ਜਾ ਪੱਠ।
ਫਿਰ ਹੁਣ 500 ਰੁਪਏ ਪੱਟ ਨੇ।
ਬਸ ਹੁਣ ਲਾਸਟ ਆ ਯਾਰ।
ਹੈ ਜੀ, ਖੁਸ਼ ਹੋ ਤੁਸੀਂ?
ਲੈ ਤੇ ਲੈ ਲਾਸਟ ਆ।
ਤੁਸੀਂ ਖੁਸ਼ ਹੋ?
ਕੁਛ ਮਾਰੋ
ਭਾਈ ਉਹਨੀ ਖੁਸ਼ ਹੋਣੀ ਚਾਹੀਦੇ ਯਾਰ।
ਇਹ ਬਾਈ ਵੀਡੀਓ ਹੋ ਰਹੀ ਹੈ, 2 ਮਿੰਟ ਵੀਰੇ। ਲੋਕ ਐ ਕਹਿੰਦੇ ਨੇ ਰਾਜੂ ਮਿੱਠੂ ਧੱਕਾ ਕਰਦੇ ਨੇ। ਅਸੀਂ ਕਿਸੇ ਇਨਸਾਨ ਗਰੀਬ ਨਾਲ ਧੱਕਾ ਨਹੀਂ ਕਰਦੇ। ਇਹਨੂੰ ਪੁੱਗੂ ਵਿਚਾਰਾ ਗਰੀਬ ਪੱਠ ਦੇਊ ਨਹੀਂ ਨਾ ਦੇਊ, ਨਾ ਅਸੀਂ ਲੈਣ ਵਾਲੇ ਨਾਲ ਧੱਕਾ ਕਰੀਏ।
ਪਾਸੇ ਰੱਖਣੇ ਹੁੰਦੇ ਆ।
ਹੁਣ ਰਾਂਝਾ ਰਾਜੀ ਦੋਵਾਂ ਦਾ ਹੋ ਗਿਆ, ਪੱਠ ਦਾ ਟੁੱਟ ਗਿਆ ਸੌਦਾ ਪੂਰਾ 10,000 ਦਾ।
ਨਹੀਂ ਨਹੀਂ, ਕੋਈ ਗੱਲ।
ਆ ਚੱਕ ਭਰਾਵਾ, ਖੁਸ਼ ਹੈ?
10,000 ਰੁਪਇਆ ਮਾੜਾ ਨਹੀਂ, ਉਹਨੂੰ ਨਹੀਂ ਮਾੜੀ ਬਾਈ
ਕਿਉਂ ਜੀ?
ਯਾਰ ਖੁਸ਼ ਆ ਅਸੀਂ ਤਾਂ, ਤੈਨੂੰ ਤੇਰਾ ਮਾਣ ਕੀਤਾ ਇਹ।
ਇਹਨੂੰ ਨਹੀਂ ਮਾੜੀ।
ਸ਼ਾਬਾਸ਼ ਏ ਤੇਰੇ, ਜੁਗ ਜੁਗ ਜੀ।
ਚੱਲ ਗਿਆ ਸਾਡੇ ਕੋਲ ਤੰਬੂ ਚ।
ਪੱਠ ਦਿਖਾਈ ਚੱਕ ਕੇ। ਪੱਠ ਚੱਕ ਕੇ ਨਹੀਂ, ਤੋੜ ਕੇ ਦਿਖਾਵਾਂਗੇ,
ਦਿਖਾਓ ਜੀ, ਦਿਖਾਓ ਜੀ।
ਇੱਧਰ ਕੱਢ ਲਾ ਵੀਰੇ।
ਆ ਜਾ ਬਾਈ,
ਤੋੜ ਕੇ ਦਿਖਾਵਾਂਗੇ, ਰੱਸੀ ਝੋਲੀ ਵਿੱਚ ਪਾਵਾਂਗੇ।
ਆ ਦੇਖੋ ਮਾੜਾ
ਆ ਦੇਖੋ ਜੀ, ਦੇਖੋ, ਚੈੱਕ ਕਰੋ, ਪੱਟ ਚੈੱਕ ਕਰੋ।
ਦੇਖੋ ਭਾਈ ਓਏ।
ਦੇਖ ਪੱਠ ਠੀਕ ਹੈ।
ਕਰਾ ਦੇ ਗਾਂ ਦਾ ਕੱਢਣਾ।
ਲੰਬੇਟ ਬਹੁਤ ਹੈ ਪੱਠ ਦੀ, ਕੱਦ ਕੱਢੂਗੀ ਸਾਲ ਭਰਨਾ ਭਰਾਈ। ਕਿਉਂ ਜੀ? ਇਹਨੂੰ ਮਰ ਜਾ ਹੁਣ ਖਵਾ ਪਿਆ ਤੇ ਕੁਛ ਪਾਣੀ ਪਿਆ ਦੇ ਘੁੱਟ, ਦੂਰ ਜਾਊਗੀ।
ਸਾਰਾ ਕੁਝ ਪਲਾਇਆ ਖਲਾਇਆ ਹੋਇਆ।
ਇਹਨਾਂ ਨੂੰ ਦੇਖਣ ਦੇ ਮੇਲਾ ਜਾਂਦੇ ਲੈ ਜਾਣਗੇ।
ਦੋ ਨਗ ਹੋਰ ਲੈਣੇ ਆ, ਦੋ ਨਗ ਹੋਰ।
ਹੈਂ? ਹਾਂ, ਇਹਨਾਂ ਨੂੰ ਮੇਲਾ ਦੇਖਣ ਦੇ, ਪੈਸੇ ਤੇਰੇ ਲੈ ਲੈ।
ਪੈਸੇ ਦੇ ਪੈਸੇ ਦੇ ਦੇ।
ਠੀਕ ਹੈ ਵੀਰ।
ਪੈਸੇ ਦੇ ਦੇ।
ਵਾਲਾ ਜੀ ਦੂਜਾ ਆਉਂਦਾ ਸਾਰੇ।
ਉਧਰ ਹੀ ਬੰਦੇ ਪਾਣੀ ਪਿਆ ਦੀ ਇਹਨੂੰ, ਦੂਰ ਜਾਊਗੀ ਗੱਡੀ 'ਚ।
ਮੈਂ ਕਿਹਾ ਸ਼ੱਕਰ ਵਾਲਾ ਪਿਲਾਵਾਂਗੇ, ਸ਼ੱਕਰ ਵਾਲਾ ਪਾਣੀ ਪਿਲਾਵਾਂਗੇ।
ਬਾਹਲਾ ਸ਼ੱਕਰ ਵੀ ਨਾ ਮੋਕ ਨਾ ਲਾ ਦੀ।
ਮੋਕ ਵੀ ਨਹੀਂ ਲਾਉਂਦਾ।
ਆਲਾ ਕਹਿੰਦਾ ਰਾਜੂ ਨਹੀਂ ਸਾਡਾ ਮਾਲ ਨਹੀਂ ਵਿਕਣ ਦਿੰਦੇ। ਨੁਕਸ ਨੂੰ ਤਾਂ ਅਸੀਂ ਨੁਕਸ ਹੁਣ ਕਰ ਦਾਂਗੇ ਸਭ ਕਾਸੇ 'ਚ, ਕੱਪੜਾ ਵੀ ਕਹਿ ਦਾਂਗੇ ਮਾੜਾ, ਇਹ ਥਾਨ ਵਾਲੇ ਨੂੰ ਕਹਿ ਦਾਂਗੇ, ਸਾਰਾ ਕੁਝ ਕਹਿਣ ਜਾਣਦੇ ਆ, ਪਰ ਤੂੰ ਆਪਦੇ ਦਿਲ ਤੋਂ ਉਹੀ ਨੌ ਬਣਾਈ ਜਾਂਦੇ ਹੋ ਤੁਸੀਂ।
ਕੋਈ ਕਿਉਂ ਬਣਾਉਣੇ ਆ ਖੜਾ?
ਨਹੀਂ ਹੁੰਦਾ, ਛੱਡ ਪਰੇ।
ਬਈ ਇੱਕ ਮਿੰਟ ਹੱਦ।
ਚੈਂਪੀਅਨ ਵਾਲੇ ਤਾਂ ਆਹ ਬੈਠੇ ਨੇ, ਇਹਨਾਂ ਦੇ ਬੱਕਰਿਆਂ ਸਟੈਂਡਰਡ ਦੇ ਆਏ ਨੇ, ਬੰਦਿਆਂ ਦੇ ਲੈ ਕੇ ਨਹੀਂ ਆਏ ਮੇਲੇ 'ਚ। ਮੈਂ ਤੁੱਕੇ ਅੜਾਉਂਦਾ ਮਾਂ ਬਣ ਗਿਆ, ਬਣਾ ਗਿਆ ਦੋ ਵਾਰੀ, ਉਹਨੂੰ ਕਿਉਂ ਚੱਕਰ ਕਰਦਾ ਤੂੰ?
ਉਹ ਇੱਕ ਮਿੰਟ, ਇੱਧਰੋਂ ਗੱਲ ਸੁਣ ਮੇਰੀ, ਉਹ ਕਿੱਥੋਂ ਗਿਆ?
ਛੱਡ ਪਰੇ,
ਫਿਰ ਤੂੰ ਪੁੱਛਿਆ ਵੀ ਦੱਸ, ਤਾਂ ਤੈਨੂੰ ਦੱਸਿਆ ਸਾਰਾ ਕੁਝ ਹੀ ਦੱਸਣਾ।
ਚੁੱਪ ਕਰ, ਮੇਮਣਾ ਵੇਚ ਲੈ
ਲੈ ਲੈ ਫਿਰ।
ਉਹ ਤੂੰ ਬੱਕਰਾ ਵੇਚ ਗਿਆ ਕੋਈ ਨੀ।
ਬਸ, ਬੱਕਰਾ ਵੇਚ।
ਚੱਲ ਚੱਲ, ਤੂੰ ਮੁੱਲ ਲਾਏ ਨੇ, ਮੁੱਲ ਲਾਤਾ।
ਹਾਂ ਲੈ, ਇੱਕੋ ਹੀ ਗੱਲ ਕਹਾਂਗੇ ਤੈਨੂੰ, ਬਹੁਤੀਆਂ ਕੱਚੀਆਂ ਗੱਲਾਂ ਨਹੀਂ ਕਰਦੇ।
ਬੱਕਰਾ ਮੈਂ
ਰੁਪਿਆ 12,000 ਲੈ। ਕਿਉਂ ਜੀ ਸਰਦਾਰ ਜੀ? ਓ ਵੀਰੇ ਗੱਲ ਸੁਣ, ਥੋੜੀ ਜਿਹੀ ਦੀ ਚਮਕ ਤੇਰੇ ਦੀ ਲੰਬੇਟ ਤੇ ਪੈਸੇ ਲਾਏ ਨੇ ਅਸੀਂ, ਬਾਪ ਦੇ ਤਾਂ ਗੋਲ ਟੈਸਟੀ ਗੱਲ ਤੇ।
ਇਹੀ ਚੀਜ਼ਾਂ ਹੁੰਦੀਆਂ ਨੇ, ਚਮਕ ਚਮਕੀ ਵਧੀਆ ਹੁੰਦੀ ਆ, ਹੋਰ ਕੀ ਹੁੰਦਾ ਵਧੀਆ।
ਉਹ ਛੱਡ, ਤੂੰ ਮਾਲ ਵੇਚਣ ਵਾਲਾ ਕੰਮ ਕਰ।
ਉਹ ਯਾਰ ਵੇਚਣਾ ਉਹ ਗੱਲ ਕਰ ਯਾਰ, ਢੰਗ ਵਾਲੀ ਗੱਲ ਕਰ ਯਾਰ।
ਚੱਲ ਪੱਕਾ ਜਿਹਾ ਕਰਕੇ ਦੱਸ ਦੇ।
ਪੱਕੀ ਗੱਲ
ਸਾਈ ਦਿਓ ਜੀ,
ਪੱਕਾ ਹੀ ਦੱਸ ਦੋ ਕਾਹਨੂੰ
ਦੱਸ ਦੋ, ਸਾਈ ਉਹ ਗੱਲ।
ਆਪਦੇ ਦਿਮਾਗ ਨਾਲ ਕਰਦੀ ਤੇ ਰਾਇ ਕਰੀਏ ਤੁਹਾਡੇ ਨਾਲ।
ਨਹੀਂ ਕਰ ਲਾ, ਕਰ ਲਾ।
ਤੁਹਾਨੂੰ ਵੀ ਪਤਾ ਹੈ।
ਨਹੀਂ ਜੇ ਤੁਹਾਡੇ ਨਾਲ ਕਹੋ ਰਾਇ ਕਰੀਏ,
ਰਾਜੂ ਯਾਰ, ਤੂੰ ਕਰ ਖਾਂ, ਤੇਰੇ ਤੇ ਭਰੋਸਾ ਕਰਕੇ ਆਏ ਮੈਂ ਤੈਨੂੰ ਵਾਰ ਵਾਰ ਥੋੜੇ ਇੱਕੋ ਗੱਲ ਨਹੀਂ ਕਹਿਣੀ।
ਜਾਂ ਭਰੋਸਾ ਹੀ ਆ, ਪਿੱਛੇ ਨੂੰ ਹੋ ਜਾ ਭਾਈ। ਵੀਡੀਓ ਬੰਦ।
ਪਿੱਛੇ ਹੋ।
ਬਾਬਾ ਜੀ, ਬਾਬਾ ਜੀ ਨੂੰ ਵੀ ਆਉਣ ਤੋਂ ਵੀਡੀਓ ਚ, ਸਾਡੇ ਬੰਦਾ ਨੇਤਾ ਬੰਦੇ ਨੇ ਉਹ, ਇੱਥੇ ਆਓ ਬਾਬਾ ਜੀ।
ਉਰੇ ਉਰੇ ਆ ਜੀ।
ਜੋ ਪੰਜਾਬ ਦੇ ਚੈਂਪੀਅਨ ਬੰਦੇ, ਸਾਡੇ ਪੰਜਾਬ ਦੇ ਨੇਤਾ ਜੀ, ਬਹੁਤ ਵਧੀਆ ਫਾਰਮ ਦੇ ਬੰਦੇ ਇੱਥੇ ਖੜੇ ਅੱਜ। ਤੇ ਦੂਜੇ ਨੰਬਰ ਤੇ ਆ ਬਾਈ ਵੀ ਕਈ ਨਮਾਇਸ਼ਾਂ ਜਿੱਤਿਆ, ਚੈਂਪੀਅਨ ਹੈ। ਹੱਸਣ ਦੀਆਂ ਗੱਲਾਂ ਸਾਡੀਆਂ 100 ਨੇ, ਅਸੀਂ ਪਾਲੀ 100 ਉੱਲੂ ਟੋਰੇ ਮਾਰਦੇ ਆ ਪਸ਼ੂ ਲੈਣ ਦੇ ਮਾਰੇ, ਵੀ ਜੇ ਕਿਸੇ ਲੋਟ ਦੇ ਦੇਵੇ। ਭਾਂਡੇ ਨੂੰ ਇਸ ਦਾ ਕਹਾਂਗੇ ਤਾਂ ਕੱਚਾ ਹੀ ਹੈ, ਵੇਚਣ ਵਾਲਾ ਕੋਈ ਤਾਂ ਪੱਕਾ ਲੈ ਜਾ ਬਾਈ, ਜ਼ਮੀਨ ਘੜੇ ਚੋਂ ਪਾਣੀ ਚੋਂਦਾ। ਤੇ ਬਾਈ ਨੇ ਬੱਕਰਾ ਵੇਚਤਾ ਪੱਕੇ ਮੁੱਲ ਨਾਲ। ਦਹੀਂ ਨਾ ਬਾਈ, ਦਹੀਂ ਮਰਜ਼ੀ ਤੇਰੀ ਹੈ, ਮੈਂ ਨਹੀਂ ਖੜਦਾ। ਲਓ ਜੀ ਸਕੂਰ ਜੀ,
ਦੁਬਾਰੇ ਨਾ ਕਰ ਗੱਲ ਹੋਵੇ ਬਸ ਪੱਕਾ ਚੂਨੇ ਚ ਲਾ ਲਈ ਅਸੀਂ ਤਾਂ ਸਾਡੇ ਦਾ ਸਾਡਾ ਕਰਜ਼ਾ ਵਾ ਤੋਰੇ ਫੜਾ ਦੇ ਤੂੰ
ਦੁਬਾਰੇ ਗੱਲ ਮੈਂ ਕਰਦਾ ਹੀ ਨਹੀਂ। ਚੂਨੇ ਚਿੱਟਾ ਆ ਲੈ, ਚੂਨੇ ਚਿੱਟੇ ਐ, ਉਰਾਂ ਕਰ, ਚੂਨੇ ਚਿੱਟੇ ਐ, ਚੂਨੇ ਦੀ ਲੱਗੀ ਹੋਈ ਅੰਗਰੇਜ਼ ਲਾ ਕੇ ਹਲਤੇ ਪੁਲ ਨਹੀਂ ਟਹੇ।
ਕਰ ਦੇ ਬਸ।
ਆ ਲੈ, ਪੂਰਾ 14,000 ਦਾ ਹੋ ਗਿਆ। ਫੜ ਬੱਚਾ ਬਈ, ਫੇਰ ਤੇਰੀ ਮਰਜ਼ੀ ਹੈ।
ਨਹੀਂ ਰਾਜੂ,
ਹੁਣ ਐਵੇਂ ਬੰਦਾ ਬਗਾਨਾ ਥੋੜੀ ਮਰਵਾਉਣਾ। ਬੱਚਾ ਮੈਂ ਹੋਰ ਦਵਾ ਦੂੰ ਉਰਾਂ ਪਰਾਂ ਤੋਂ ਕਿਤੋਂ, ਬੱਚਾ ਮਿਲੇ ਜਾਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਮਾਰਦੇ ਥੋੜੇ ਰਾਜੂ।
ਮੇਲੇ ਵਾਲਾ ਮੁੱਲ ਨਾ ਕਰ, ਦਾਤਣ ਜਿਉਂ ਘੜ ਕੇ ਸਿੜਤਾ
ਉਹ ਮੇਲੇ ਵਾਲਾ ਕਿਉਂ ਕਰਦੇ ਹੁਣ ਪੱਕੇ ਚ ਦੱਸ।
ਉਹ ਫਿਰ ਰੁਪਈਏ।
ਨਹੀਂ ਆ ਖੜਾ ਜੱਗਾ ਵੀ
ਨਾ। ਜੇ ਮਾੜੇ ਜਿਹੇ ਵੀ ਕੰਨ ਹੋਰ ਵੱਡੇ ਹੁੰਦੇ ਮੈਂ ਚੱਕਦਾ ਹੁੰਦਾ ਫੱਟੇ।
ਹਾਂ, ਦੇ ਦੀਏ।
ਮੈਨੂੰ ਪਤਾ ਕਾਹਦਾ ਨਹੀਂ, ਪਤਾ ਸਾਰਾ ਹੀ ਹੈ। ਨੰਗਾ ਨਾ ਕਰਾ ਮੇਮਨੇ ਨੂੰ, ਨੰਗਾ ਨਾ ਕਰਾ ਮੇਮਨੇ ਨੂੰ।
ਤੇਰਾ ਫੇਰ ਮੈਂ ਦੇ ਦਾਂ। ਹੁਣ ਤਾਂ ਮੈਂ
ਪਤਾ ਹੀ ਆ ਤੈਨੂੰ।
ਕਿਰਾਇਆ ਕਰ ਲਓ ਨਾ ਜੀ।
ਰਹੀ ਯਾਰ, ਇਹਨੂੰ ਕੀ ਆ?
ਕਰੋ। ਹਾਂ।
ਤੈਨੂੰ ਪਤਾ ਹੀ ਆ ਕਿੰਨੇ ਦਾ।
ਨਾ, ਮਰਜ਼ੀ ਤੇਰੀ ਹੈ, ਸਾਡੀ ਨਹੀਂ।
ਨਹੀਂ ਨਹੀਂ,
ਨਾ।
ਆ ਵੀ ਰੱਖ ਲੈ ਬਾਈ ਯਾਰ ਨਾਲੇ।
10,000 ਦੇ ਇਦੋਂ ਵਧੀਆ ਮੇਮਣੀ ਲੈ ਕੇ ਦੇ ਪੱਕੀ ਲੋਹੀ।
ਹਾਂ।
ਨਹੀਂ ਮਿਲ ਜਾਂਦਾ, ਦੁਨੀਆ ਤੇ ਸਾਰਾ ਕੁਝ ਮਿਲਦਾ।
ਕਿਆ ਬਾਤ ਆ, ਦੁਨੀਆ ਸਿਫਤਾਂ ਕਰ। ਚੱਲ ਫਿਰ ਰਹਿਣ ਦੇ, ਤੇਰਾ ਨਾਰਾਜ਼ ਨਾ ਕਰ ਦੇ। ਚੱਲ ਗਾਹਾਂ ਪਾ ਚੱਲਦੇ।
ਬੱਚਾ ਪਸੰਦ ਆ।
ਸਾਨੂੰ ਨਾ ਫਸਾਓ, ਸਾਨੂੰ ਲੋਕ ਬੜਾ ਗਾਲਾਂ ਦਿੰਦੇ ਨੇ, ਪਰ ਅਸੀਂ ਖੜੇ ਆ ਬੇਸ਼ਰਮ ਹੋ ਕੇ
ਬਿਲਕੁਲ ਪਸੰਦ ਹੈ ਵੀਰੇ।
ਪੂਰੇ ਦਾ ਹੋ ਗਿਆ, ਛੱਡ।
ਮੰਡੀਆਂ 'ਚ।
ਪੂਰੇ ਕਰਦੇ ਨੇ।
ਪੱਕਾ ਕਰ, ਪੱਕਾ ਕਰ।
ਹੈਂ? ਪਸੰਦ ਹੈ ਜੀ?
ਹੋ ਗਿਆ, ਹੋ ਗਿਆ।
ਹਾਂਜੀ, ਕੀ ਕਰਿਆ?
15,000 ਦਾ ਜੀ।
ਤੁਹਾਨੂੰ ਮਨਜ਼ੂਰ ਹੈ ਜੀ?
ਮਨਜ਼ੂਰ ਹੈ, ਕੋਈ ਗੱਲ ਕੋਈ ਗੱਲ ਨਹੀਂ।
ਉਹ ਯਾਰ ਕੋਈ ਗੱਲ ਨਹੀਂ, ਬੱਚੇ ਕੋਈ
ਆਪਾਂ
ਖੁਸ਼ ਹੋ ਤੂੰ?
ਗੱਲ ਨਹੀਂ।
ਖੁਸ਼ ਹੈ ਗੱਗੀ?
ਖੋਟਾ ਯਾਰ, ਖੁਸ਼ ਹੋ ਕੇ ਦਊਗਾ ਬੱਕਰਾ ਹੀ ਨਹੀਂ ਦਿੰਦਾ।
ਬੋਲਦੇ ਬੈਗ ਨੂੰ ਮਾਰਦੇ ਥਾਪੀ ਓਏ।
ਆ ਚੱਕ ਵਾ
ਚੱਕ।
ਚੱਲ ਮਾਰ ਦੇ ਥਾਪੀ ਜੀ।
ਚਾਚਾ।
ਖੁਸ਼ ਹੈ? ਬਸ ਹੋਰ ਨਹੀਂ, ਬੁਰੇ ਲੱਗਦੇ ਆ ਬਾਹਲਾ ਨਹੀਂ, ਸਿਆਣੇ ਬਿਆਣੇ ਆ, ਕੰਜਰਾ ਗਾਲਾਂ।
ਹਾਂ। ਬਸ ਤੁਸੀਂ ਲਗਾ
ਆ ਫੜਾ ਦੇ ਉਰੇ।
ਆ ਲਓ ਜੀ।
ਆ ਲਓ ਜੀ, ਆ ਫੜ।
ਇੰਨਾ ਦੇਣ ਨਹੀਂ ਲੱਗਾ ਸਾਰੀ ਗੱਲ।
ਵਿੱਚ ਹੀ ਪਾ ਲੈ।
ਨਿਕਲਿਆ ਨਹੀਂ ਮੜੇ ਬੱਕਰੇ ਦਾ।
ਵਿਚਾਰੇ ਏਡੀ ਦੂਰੋਂ ਆਏ ਆ, ਚਲ ਪਾਲ ਲੈਣਗੇ ਇਹਨਾਂ ਨੂੰ ਵੀ, ਕੰਮ 'ਚ ਲੈ ਕੇ
ਉਹ ਵੀ ਆਹ ਬੱਕਰਾ ਹੋ ਗਿਆ
ਬਾਹਲਾ
ਆਈਏ,
ਪੂਰਾ ਤਿਆਰ।
ਮੰਦਾ ਕਾਰਡ ਆ ਓਏ।
ਸਾਡੇ ਸਮਾਜ 'ਚ ਲੈ ਕੇ ਆਈਏ ਇਹਨਾਂ ਨੂੰ। ਆ ਜਿਹੜੀ ਵੀਰ ਬਣਾਈਏ ਇਹਨਾਂ ਨੂੰ, ਇਹ ਸਾਡੀਆਂ ਵੀਡੀਓ ਦੇ।
ਆਹ ਬਾਪ ਆ ਬੱਕਰੇ ਦਾ, ਦੇਖ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਲਓ ਬਾਈ ਆ ਜਾਓ।
ਕਿੰਨੀ ਹਾਈਟ ਆ ਬਾਈ ਇਹਦੀ?
ਕਾਲੇ ਆ ਜਾ।
45 ਇੰਚ ਹਾਈਟ ਦਾ ਬਾਈ ਇਹਦਾ ਜਿਹੜਾ ਬਾਪ ਆਗਾ, ਦੇਖ ਸਕਦੇ ਹੋ ਤੁਸੀਂ।
ਕੋਈ ਨਹੀਂ, ਖੜਾ ਰਹਿੰਦੇ, ਖੜਾ ਰਹਿੰਦੇ। 3, 4, 5, 6, 7, 8,
ਵੀਡੀਓ ਨਹੀਂ ਵਧੀਆ ਬਣੀ ਯਾਰ ਇੱਥੇ। ਆ ਕਿੱਥੋਂ ਪਾਲੀ ਚਾਦਰ ਜੀ ਤੁਸੀਂ ਇਹਨੂੰ? ਹੈਂ?
9। ਖੁਸ਼ ਹੋ?